ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਬਹੁਤੇ ਲੋਕ ਐਤਵਾਰ ਵਾਲੇ ਦਿਨ ਕਿਸੇ ਨਾ ਕਿਸੇ ਗੁਰੂ ਘਰ ਜਾਣਾ ਜ਼ਰੂਰ ਪਸੰਦ ਕਰਦੇ ਹਨ। ਛੇ ਦਿਨ ਆਪਣੇ ਲਈ ਅਤੇ ਆਪਣੇ ਪਰਿਵਾਰ ਦੇ ਲਈ ਜਿੰਦ ਜਾਨ ਲਾ ਕੇ ਕਿਰਤ ਕਰਦੇ ਹਨ ਤੇ ਫਿਰ ਸੱਤਵੇਂ ਦਿਨ ਐਤਵਾਰ ਵਾਲੇ ਦਿਨ ਕਿਸੇ ਗੁਰੂ ਘਰ ਹਾਜ਼ਰੀ ਜ਼ਰੂਰ ਭਰਦੇ ਹਨ। ਕੋਈ ਗੁਰਦੁਆਰਾ ਸ੍ਰੀ ਦੁੱਖ ਨਿਵਾਰਨ ਸਾਹਿਬ ਜਾਂਦਾ ਹੈ, ਕੋਈ ਗੁਰਦੁਆਰਾ ਸ੍ਰੀ ਹਰਿਮੰਦਰ ਸਾਹਿਬ ਵਿਖੇ ਜਾਂਦਾ ਹੈ, ਕੋਈ ਗੁਰਦੁਆਰਾ ਮੰਜੀ ਸਾਹਿਬ ਜਾਂਦਾ ਹੈ। ਅੱਜ ਦੀ ਸਾਡੀ ਵੀਡੀਓ ਦਾ ਇਹੀ ਟੌਪਿਕ ਹੈ ਕਿ ਜੋ ਲੋਕ ਐਤਵਾਰ ਵਾਲੇ ਦਿਨ ਕਿਸੇ ਵੀ ਗੁਰੂ ਘਰ ਦੇ ਵਿੱਚ ਹਾਜ਼ਰੀ ਭਰਦੇ ਹਨ, ਉਹ ਇਹ ਜਾਣ ਕੇ ਹੈਰਾਨ ਹੋ ਜਾਣਗੇ ਕਿ ਜਿਸ ਤਰ੍ਹਾਂ ਕਲਪ ਵਾਰਿਸ਼ ਦਾ ਸੁਭਾਅ ਹੁੰਦਾ ਹੈ ਕਿ ਕੋਈ ਵੀ ਇਨਸਾਨ ਮਨ ਵਿੱਚ ਕੋਈ ਇੱਛਾ ਰੱਖ ਕੇ ਇਸ ਦੇ ਹੇਠਾਂ ਬੈਠ ਜਾਵੇ ਤਾਂ ਉਸ ਦੀ ਹਰ ਇੱਕ ਕਾਮਨਾ ਪੂਰੀ ਹੁੰਦੀ ਹੈ। ਸਾਧ ਸੰਗਤ ਜੀ, ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦਾ ਵੀ ਇਹ ਸੁਭਾਅ ਹੈ ਕਿ ਉਹ ਕਿਸੇ ਦਾ ਰੰਗ ਰੂਪ, ਅਮੀਰੀ ਗਰੀਬੀ ਦੇਖ ਕੇ ਉਸ ਦੀ ਕਿਰਪਾ ਨਹੀਂ ਕਰਦੇ, ਸਗੋਂ ਉਸ ਦੇ ਅੰਦਰ ਦੀ ਭਾਵਨਾ ਨੂੰ ਦੇਖ ਕੇ ਉਸ ਦੀ ਝੋਲੀ ਦੇ ਵਿੱਚ ਫਲ ਪਾਉਂਦੇ ਹਨ। ਸਾਧ ਸੰਗਤ ਜੀ, ਇੱਕ ਮਾਈ ਹੰਸਾਲੀ, ਜਿੱਥੇ ਬਾਬਾ ਅਜੀਤ ਸਿੰਘ ਦੀ ਹੰਸਾਲੀ ਵਾਲਿਆਂ ਦਾ ਸਥਾਨ ਬਣਿਆ ਹੋਇਆ ਹੈ, ਉੱਥੇ ਆਇਆ ਕਰਦੀ ਸੀ। ਉੱਥੇ ਉਹ ਸੇਵਾ ਕਰਨ ਨਹੀਂ ਸੀ ਆਉਂਦੀ, ਫਿਰ ਕੀ ਕਰਨ ਆਉਂਦੀ ਸੀ? ਅਸਲ ਵਿੱਚ ਇੱਕ ਬਹੁਤ ਵੱਡੇ ਜ਼ਿਮੀਂਦਾਰਾਂ ਦੇ ਘਰੇ ਉਹ ਨੌਕਰ ਲੱਗੀ ਹੋਈ ਸੀ। ਉਹ ਪਰਿਵਾਰ ਜਦੋਂ ਵੀ ਹੰਸਾਲੀ ਜਾਂਦਾ, ਉਹ ਉਹ ਮਾਈ ਨੇ ਉਸ ਨੂੰ ਨਾਲ ਲੈ ਕੇ ਆਉਣਾ ਕਿ ਸਮਾਨ ਵਗੈਰਾ ਚੁੱਕਣ ਲਈ ਉਹ ਮਦਦ ਕਰ ਦਿੰਦੀ ਸੀ। ਉਂਝ ਉਹ ਬਹੁਤ ਹੀ ਗਰੀਬ ਪਰਿਵਾਰ ਦੇ ਵਿੱਚੋਂ ਸੀ ਤੇ ਉਹ ਜ਼ਿਮੀਂਦਾਰਾਂ ਦੇ ਘਰ ਭਾਂਡੇ, ਕੱਪੜੇ, ਸਫਾਈ ਆਪਣਾ ਸਾਰਾ ਕੰਮ ਕਰ ਦਿੰਦੀ ਸੀ। ਉਸ ਘਰ ਦੀਆਂ ਮਾਈਆਂ ਨੇ ਉਸ ਨੂੰ ਕਿਹਾ ਕਿ ਐਤਵਾਰ ਨੂੰ ਅਸੀਂ ਹੰਸਾਲੀ ਜਾਣਾ ਹੁੰਦਾ ਹੈ, ਤੂੰ ਵੀ ਸਾਡੇ ਨਾਲ ਚੱਲਿਆ ਕਰ। ਉਸਨੇ ਕਹਿ ਦਿੱਤਾ ਕਿ ਐਤਵਾਰ ਵਾਲੇ ਦਿਨ ਜਦੋਂ ਉਹ ਹੰਸਾਲੀ ਜਾਂਦੇ ਤਾਂ ਉਹ ਬੈਗ ਫੜ ਲੈਂਦੀ ਸੀ। ਵਾਪਸੀ ਤੇ ਪ੍ਰਸ਼ਾਦੇ ਵਾਲੇ ਖਾਲੀ ਭਾਂਡੇ ਉਸ ਨੂੰ ਫੜਾ ਦਿੰਦੇ ਸਨ। ਇਸ ਤਰ੍ਹਾਂ ਉਹ ਨੌਕਰਾਣੀ ਕਈ ਸਾਲਾਂ ਤੋਂ ਹੰਸਾਲੀ ਆ ਰਹੀ ਸੀ। ਆਪਣੀਆਂ ਸਰਦਾਰਨੀਆਂ ਦੇ ਬੈਗ ਫੜ ਲੈਣੇ, ਪ੍ਰਸ਼ਾਦੇ ਵਾਲੇ ਝੋਲੇ ਫੜ ਲੈਣੇ, ਦਾਲ ਖੀਰ ਵਾਲੇ ਬਰਤਨ ਫੜ ਲੈਣੇ। ਇਸ ਤਰ੍ਹਾਂ ਉਹ ਕਾਫੀ ਲੰਮਾ ਸਮਾਂ ਉਹਨਾਂ ਦੇ ਨਾਲ ਆਉਂਦੀ ਰਹੀ। ਕਈ ਸਾਲਾਂ ਦੇ ਬਾਅਦ ਉਸ ਦੀ ਤਕਦੀਰ ਬਦਲ ਗਈ। ਉਹ ਆਉਂਦੀ ਇਸ ਲਈ ਸੀ ਕਿ ਇਹ ਪਰਿਵਾਰ ਮੈਨੂੰ ਚੰਗੇ ਪੈਸੇ ਦਿੰਦੇ ਹਨ, ਚੰਗਾ ਖਾਣ ਪੀਣ ਨੂੰ ਦਿੰਦੇ ਹਨ, ਸਰਦਾਰਨੀਆਂ ਆਪਣੇ ਕੱਪੜੇ ਦੇ ਦਿੰਦੀਆਂ ਹਨ, ਉਸੇ ਘਰ ਪਰਿਵਾਰ ਦੇ ਵਿੱਚ ਬੱਚੇ ਧੀਆਂ ਉਹ ਕੱਪੜੇ ਪਾ ਲੈਂਦੇ ਹਨ। ਆਉਂਦੀ ਤਾਂ ਉਹ ਇਸੇ ਲਾਲਚ ਨੂੰ ਸੀ, ਪਰ ਆਉਂਦੀ ਤਾਂ ਗੁਰੂ ਘਰ ਸੀ। ਐਤਵਾਰ ਉਸਨੇ ਸੰਗਤ ਦੇ ਭਾਂਡੇ ਮਾਂਜਣੇ, ਫਿਰ ਉਹ ਸਰਦਾਰਨੀਆਂ ਡਰਦੀਆਂ ਸੀ ਕਿ ਸਾਡੇ ਛਿੱਟੇ ਨਾ ਪੈ ਜਾਣ, ਪਰ ਉਸ ਨੂੰ ਆਦਤ ਸੀ, ਉਹ ਪੂਰਾ ਜੀਅ ਲਾ ਕੇ ਸੇਵਾ ਕਰਦੀ ਸੀ ਕਿਉਂਕਿ ਉਸ ਦਾ ਤਾਂ ਕੰਮ ਹੀ ਇਹੀ ਸੀ।
ਲੋਕਾਂ ਦੇ ਭਾਂਡੇ ਮਾਂਜਣਾ। ਪੰਜ ਛੇ ਸਾਲ ਉਹਨਾਂ ਸਰਦਾਰਨੀਆਂ ਦੇ ਨਾਲ ਆਉਂਦੀ ਉਸ ਦੀ ਤਕਦੀਰ ਬਦਲ ਗਈ। ਅੱਜ ਜਦੋਂ ਉਹ ਬਰਤਨ ਮਾਂਜ ਰਹੀ ਸੀ ਤੇ ਉਧਰ ਦੀਵਾਨ ਦੀ ਸਮਾਪਤੀ ਹੋ ਚੁੱਕੀ ਸੀ। ਜਦੋਂ ਉਹ ਸਰਦਾਰਨੀਆਂ ਦੇ ਨਾਲ ਉੱਥੋਂ ਤੁਰਨ ਲੱਗੀ ਤਾਂ ਅਚਾਨਕ ਅੰਦਰੋਂ ਬਾਬਾ ਜੀ ਬਾਹਰ ਆ ਗਏ। ਉਸ ਦੇ ਮਨ ਦੇ ਵਿੱਚ ਫੁਰਨਾ ਆ ਗਿਆ ਕਿ ਜੇਕਰ ਇਹ ਸਰਦਾਰ ਸਰਦਾਰਨੀਆਂ ਦੀਆਂ ਇਹਨਾਂ ਮਹਾਂਪੁਰਖਾਂ ਕੋਲ ਹਰ ਐਤਵਾਰ ਆਉਂਦੇ ਨੇ, ਆਪਣੀ ਕੋਈ ਨਾ ਕੋਈ ਅਰਦਾਸ ਬੇਨਤੀ ਕਰਦੇ ਨੇ, ਇਹਨਾਂ ਦੀ ਝੋਲੀ ਭਰ ਜਾਂਦੀ ਹੈ, ਤਾਂ ਮੈਂ ਵੀ ਇਹਨਾਂ ਦੇ ਘਰ ਕੰਮ ਕਰਦੀ ਹਾਂ, ਹਰ ਐਤਵਾਰ ਇੱਥੇ ਆਉਂਦੀ ਹਾਂ, ਕਿਉਂ ਨਾ ਮੈਂ ਵੀ ਮਹਾਂਪੁਰਖਾਂ ਦੇ ਕੋਲੋਂ ਅਰਦਾਸ ਬੇਨਤੀ ਕਰਾ ਲਵਾਂ। ਇਹ ਸੋਚ ਕੇ ਉਹ ਹੱਥ ਜੋੜ ਕੇ ਅੱਗੇ ਹੋ ਗਈ। ਉਹ ਮਹਾਂਪੁਰਖ ਕਹਿੰਦੇ ਕਿ ਬੀਬੀ ਤੂੰ ਦੱਸ। ਉਹ ਕਹਿੰਦੀ, ਜੀ ਘਰ ਵਿੱਚ ਗਰੀਬੀ ਬਹੁਤ ਹੈ, ਮੇਰੀ ਸਾਰੀ ਉਮਰ ਗਰੀਬੀ ਦੇ ਵਿੱਚ ਲੰਘ ਗਈ ਹੈ। ਸਾਡੇ ਤਾਂ ਗਲੀ ਦੇ ਵਿੱਚ ਕੋਈ ਚੀਜ਼ਾਂ ਵੇਚਣ ਵਾਲਾ ਭਾਈ ਵੀ ਨਹੀਂ ਆਉਂਦਾ, ਕਿਉਂਕਿ ਉਹਨਾਂ ਨੂੰ ਹੀ ਪਤਾ ਹੈ ਕਿ ਇਹਨਾਂ ਨੇ ਕਿਹੜਾ ਖਰੀਦਣਾ ਹੈ, ਇਹ ਤਾਂ ਲੋਕਾਂ ਦੇ ਪੁਰਾਣੇ ਕੱਪੜੇ ਹੀ ਪਾਉਂਦੇ ਹਨ। ਉਹ ਕਹਿੰਦੀ ਕਿ ਧੌਲੇ ਆ ਗਏ, ਮੈਂ ਜਿਨ੍ਹਾਂ ਦੇ ਘਰ ਕੰਮ ਕਰਦੀ ਹਾਂ ਉਹਨਾਂ ਦੇ ਹੀ ਸੂਟ ਹੰਢਾਉਂਦੀ ਹਾਂ। ਇੱਦਾਂ ਹੀ ਉਹ ਬੇਨਤੀ ਕਰਦੀ ਕਰਦੀ ਰੋ ਪਈ। ਤੇ ਸਾਧ ਸੰਗਤ ਜੀ, ਬਾਬਾ ਨੰਦ ਸਿੰਘ ਜੀ ਬਚਨ ਕਰਿਆ ਕਰਦੇ ਸਨ ਕਿ ਮਹਾਂਪੁਰਖ ਕਿਸੇ ਦੀ ਬਹੁਤੀ ਮਾਇਆ ਤੋਂ ਖੁਸ਼ ਨਹੀਂ ਹੁੰਦੇ, ਉਹ ਤਾਂ ਮਿੱਠੇ ਬੋਲਾਂ ਨਾਲ ਖੁਸ਼ ਹੋ ਜਾਂਦੇ ਹਨ। ਉਹਨਾਂ ਨੇ ਖੁਸ਼ ਹੋਣਾ ਹੈ ਤਾਂ ਗੁੜ ਦੀ ਡਲੀ ਨਾਲ ਵੀ ਖੁਸ਼ ਹੋ ਜਾਣਾ ਹੈ। ਤੂੰ ਚਾਹੇ ਪਹਾੜੀ ਅੱਕ ਦੇ ਪੱਤੇ ਲਿਆ ਕੇ, ਉਹਨਾਂ ਨੇ ਉਸੇ ਨਾਲ ਹੀ ਖੁਸ਼ ਹੋ ਜਾਣਾ ਹੈ। ਉਸ ਦੀ ਨਿਮਰਤਾ ਦੀ ਬੇਨਤੀ ਸੁਣਦੇ ਹੀ ਮਹਾਂਪੁਰਖ ਮਿਹਰ ਦੇ ਘਰ ਦੇ ਵਿੱਚ ਆਏ ਤੇ ਉੱਥੇ ਖੜ੍ਹੇ ਖੜ੍ਹੇ ਹੀ ਬਾਬਾ ਜੀ ਸੇਵਾਦਾਰ ਨੂੰ ਬਚਨ ਕਰਨ ਲੱਗੇ ਕਿ ਉੱਥੇ ਜਾਓ ਭਾਈ, ਤੇ ਉਹ ਸਾਹਮਣੇ ਇੱਕ ਛੋਟਾ ਜਿਹਾ ਕੁੱਤਾ ਬੈਠਾ ਹੈ, ਉਸ ਨੂੰ ਲੈ ਕੇ ਆਓ। ਉਹ ਸੇਵਾਦਾਰ ਕੁੱਤਾ ਲੈ ਆਇਆ ਤੇ ਬਾਬਾ ਜੀ ਨੇ ਮਾਈ ਨੂੰ ਕਿਹਾ ਕਿ ਇਹ ਕੁੱਤਾ ਆਪਣੇ ਘਰ ਲੈ ਜਾ, ਇਸ ਨੂੰ ਰੋਟੀ ਪਾਇਆ ਕਰ, ਗੁਰੂ ਨਾਨਕ ਨੇ ਆਪੇ ਹੀ ਤੇਰੇ ਤੇ ਮਿਹਰ ਕਰ ਦੇਣੀ ਹੈ। ਉਸ ਮਾਈ ਨੂੰ ਕੁੱਤਾ ਦੇ ਦਿੱਤਾ ਤੇ ਉਹ ਉਸ ਨੂੰ ਆਪਣੇ ਨਾਲ ਘਰ ਲੈ ਆਈ। ਉਸ ਮਾਈ ਨੇ ਸਾਰੇ ਘਰਦਿਆਂ ਨੂੰ ਕਿਹਾ ਕਿ ਇਸ ਨੂੰ ਰੋਟੀ ਪਾਉਣੀ ਹੈ। ਇਮਾਨਦਾਰੀ ਦੇ ਨਾਲ ਸਾਰੇ ਉਸ ਨੂੰ ਦੁੱਧ ਰੋਟੀ ਪਾਉਂਦੇ ਰਹੇ। ਦੋ ਕੁ ਸਾਲਾਂ ਬਾਅਦ ਰਿਸ਼ਤੇਦਾਰੀ ਦੇ ਵਿੱਚੋਂ ਕਿਸੇ ਨੇ ਕਿਹਾ ਕਿ ਦੁਬਈ ਦੇ ਵਿੱਚ ਕੰਮ ਖੁੱਲ੍ਹਿਆ ਹੈ, ਆਪਾਂ ਤੇਰੇ ਮੁੰਡੇ ਨੂੰ ਬਾਹਰ ਭੇਜਦੇ ਹਾਂ। ਉਹ ਕਹਿੰਦੇ ਕਿ ਸਾਡੇ ਕੋਲ ਤਾਂ ਬਿਲਕੁਲ ਪੈਸਾ ਨਹੀਂ। ਉਹ ਰਿਸ਼ਤੇਦਾਰ ਕਹਿੰਦੇ ਕਿ ਪੈਸਾ ਅਸੀਂ ਲਾ ਦੇਵਾਂਗੇ, ਉਸ ਲੜਕੇ ਦੁਬਈ ਦੇ ਵਿੱਚ ਕੰਮ ਚੱਲ ਰਿਹਾ ਹੈ, ਤੁਸੀਂ ਭੇਜ ਦਿਓ। ਉੱਥੇ ਜਾ ਕੇ ਉਸਨੂੰ ਚੰਗੇ ਸੱਜਣ ਮਿਲ ਗਏ ਤੇ ਉਸਨੇ ਜਾ ਕੇ ਉੱਥੇ ਟਰਾਲੇ ਦਾ ਲਾਇਸੈਂਸ ਬਣਾਇਆ ਤੇ ਟਰਾਲਾ ਚਲਾ ਕੇ ਉਹ ਇੱਧਰ ਇੰਨੇ ਪੈਸੇ ਭੇਜਣ ਲੱਗਾ ਕਿ ਅੱਠ ਸਾਲਾਂ ਦੇ ਵਿੱਚ ਕੋਠੀਆਂ ਖੜ੍ਹੀਆਂ ਹੋ ਗਈਆਂ। ਹੁਣ ਉਸ ਮਾਈ ਦਾ ਪੋਤਾ ਵੀ ਆਈਲੈਟਸ ਕਰਕੇ ਕੈਨੇਡਾ ਦੇ ਵਿੱਚ ਪਹੁੰਚ ਗਿਆ। ਦੇਖੋ ਸਾਧ ਸੰਗਤ ਜੀ, ਕਿਸਮਤ ਬਦਲਣ ਦੀ ਦੇਰ ਨਹੀਂ ਲੱਗਦੀ। ਕੋਈ ਗੁਰੂ ਘਰ ਦੀ ਸੇਵਾ ਕਰਕੇ ਤਾਂ ਦੇਖੇ, ਤਕਦੀਰਾਂ ਬਦਲ ਜਾਂਦੀਆਂ ਹਨ। ਪਹਿਲਾਂ ਉਹ ਸਰਦਾਰਾਂ ਦੇ ਘਰ ਕੰਮ ਕਰਦੀ, ਕਈ ਸਾਲ ਬੀਤ ਗਏ ਸਨ।
ਪਰ ਉੱਥੋਂ ਉਸ ਨੂੰ ਚੰਦ ਪੈਸਿਆਂ ਤੇ ਪੁਰਾਣੇ ਕੱਪੜਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਸੀ ਮਿਲਦਾ। ਪਰ ਉਹ ਸਰਦਾਰਨੀ ਕਰਕੇ ਐਤਵਾਰ ਦੀ ਸੰਗਤ ਮਿਲ ਗਈ ਤੇ ਗੁਰੂ ਦੇ ਦਰ ਤੇ ਭਾਂਡੇ ਮਾਂਜੇ ਤੇ ਅੱਜ ਸਾਰਾ ਕੁਝ ਹੀ ਉਸ ਨੂੰ ਮਿਲ ਗਿਆ। ਹੁਣ ਵੀ ਉਹ ਮਾਈ ਹੰਸਾਲੀ ਹਾਜ਼ਰੀ ਭਰਦੀ ਹੈ। ਹੁਣ ਉਮਰ ਵਡੇਰੀ ਹੋ ਗਈ, ਪਰ ਪਰ ਹੰਸਾਲੀ ਹਰ ਐਤਵਾਰ ਉਹ ਹਾਜ਼ਰੀ ਭਰਦੀ ਹੈ। ਇਹ ਸਭ ਗੁਰੂ ਦੀ ਮਿਹਰ ਭਰੀ ਦ੍ਰਿਸ਼ਟੀ ਦਾ ਫਲ ਹੈ। ਗੁਰੂ ਦੇ ਦਰ ਤੇ ਕੀਤੀ ਸੇਵਾ ਤਕਦੀਰ ਬਦਲ ਦਿੰਦੀ ਹੈ। ਇਸ ਲਈ ਸਾਨੂੰ ਗੁਰੂ ਦੇ ਦਰ ਦੀ ਸੇਵਾ ਜ਼ਰੂਰ ਕਰਨੀ ਚਾਹੀਦੀ ਹੈ, ਤਾਂ ਜੋ ਸਾਡਾ ਜੀਵਨ ਵੀ ਲੇਖਾਂ ਦੇ ਵਿੱਚ ਲੱਗ ਜਾਵੇ। ਹੁਣ ਇੱਥੇ ਕਈ ਮਹਾਂਪੁਰਖਾਂ ਦੀਆਂ ਕਹੀਆਂ ਹੋਈਆਂ ਗੱਲਾਂ ਤੇ ਤਰਕ ਵੀ ਬਿਲਕੁਲ ਵੀ ਨਾ ਕਰੇ ਕਿ ਬਾਬਾ ਜੀ ਨੇ ਉਸ ਨੂੰ ਕੁੱਤਾ ਦੇ ਦਿੱਤਾ, ਉਸ ਨੂੰ ਰੋਟੀ ਪਾਉਣ ਨਾਲ ਕਿਸ ਤਰ੍ਹਾਂ ਉਸ ਦੇ ਦਿਨ ਬਦਲ ਸਕਦੇ ਹਨ। ਸਾਧ ਸੰਗਤ, ਮਹਾਂਪੁਰਖਾਂ ਦੀ ਰਮਜ ਨੂੰ ਸਮਝਣਾ ਬਹੁਤ ਮੁਸ਼ਕਲ ਹੈ। ਅਸੀਂ ਆਮ ਸੋਚ ਵਾਲੇ ਇਨਸਾਨ ਹਾਂ, ਇੱਕ ਬ੍ਰਹਮ ਗਿਆਨੀ ਦੀ ਗਤ ਨੂੰ ਨਹੀਂ ਪਾ ਸਕਦੇ। ਬ੍ਰਹਮ ਗਿਆਨੀ ਦੀ ਮਿੱਤ ਕੌਣ ਵਿਖਾਨੇ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਮਹਾਂਪੁਰਖਾਂ ਦੇ ਬਚਨਾਂ ਦੇ ਪਿੱਛੇ ਕੀ ਰਾਜ ਹੁੰਦਾ ਹੈ, ਉਹਨਾਂ ਨੂੰ ਸਮਝਣਾ ਬਹੁਤ ਮੁਸ਼ਕਲ ਹੁੰਦਾ ਹੈ। ਪਰ ਜੇ ਕੋਈ ਮਹਾਂਪੁਰਖਾਂ ਦਾ ਦੱਸਿਆ ਬਚਨ ਕਮਾ ਲਵੇ, ਉਹਨਾਂ ਦੇ ਕੀਤੇ ਬਚਨਾਂ ਤੇ ਫੁੱਲ ਚੜ੍ਹਾ ਦੇਵੇ, ਫਿਰ ਸਭ ਦਾ ਝੋਲੀ ਦੇ ਵਿੱਚ ਲੈ ਡਿੱਗਦਾ ਹੈ। ਬਾਬਾ ਜੀ ਆਪਣੀ ਰਸਨਾ ਦੇ ਵਿੱਚੋਂ ਇਹੀ ਬਚਨ ਕਰਿਆ ਕਰਦੇ ਹਨ ਕਿ ਇਨਸਾਨ ਨੇ ਜਾਂ ਤਾਂ ਆਪਣੀ ਪੂਰੀ ਜ਼ਿੰਦਗੀ ਦੇ ਵਿੱਚੋਂ ਬਾਰਾਂ ਸਾਲ ਦਾ ਸਮਾਂ ਗੁਰੂ ਵਾਲੇ ਪਾਸੇ ਸੇਵਾ ਸਿਮਰਨ ਕਰਕੇ ਲਾ ਦੇਵੇ, ਜਾਂ ਫਿਰ ਛੇ ਦਿਨ ਕੰਮ ਕਰੇ ਅਤੇ ਹਰ ਸੱਤਵੇਂ ਅੱਠਵੇਂ ਦਿਨ ਗੁਰੂ ਘਰ ਦੀ ਹਾਜ਼ਰੀ ਭਰੇ। ਜਿਸ ਤਰ੍ਹਾਂ ਅਸੀਂ ਕਿਸੇ ਰਿਸ਼ਤੇਦਾਰ ਵੱਲ ਵੱਧਦੇ ਹਾਂ, ਉਸ ਨੂੰ ਮਿਲਦੇ ਹਾਂ, ਤਾਂ ਉਸ ਨਾਲ ਪ੍ਰੇਮ ਵੱਧਦਾ ਹੈ। ਪਰ ਜਦੋਂ ਅਸੀਂ ਗੁਰੂ ਸਾਹਿਬਾਂ ਵੱਲ ਨੂੰ ਵਧਾਂਗੇ, ਗੁਰੂ ਘਰ ਦੀਆਂ ਹਾਜ਼ਰੀਆਂ ਭਰਾਂਗੇ, ਤਾਂ ਸਾਡਾ ਗੁਰੂ ਨਾਨਕ ਦੇ ਨਾਲ ਪ੍ਰੇਮ ਵਧੇਗਾ, ਗੁਰੂ ਘਰ ਨਾਲ ਪ੍ਰੇਮ ਵਧੇਗਾ। ਰਿਸ਼ਤੇਦਾਰ ਕੋਲੋਂ ਪੈਸੇ ਲੈ ਲਓ ਜਾਂ ਫਿਰ ਉਸ ਨੂੰ ਪੈਸੇ ਦੇ ਦਿਓ, ਰਿਸ਼ਤੇਦਾਰ ਨਾਲ ਤਾਂ ਅੱਜ ਵੀ ਟੁੱਟੀ ਤੇ ਕੱਲ੍ਹ ਵੀ ਟੁੱਟੀ। ਪਰ ਜੇ ਅਸੀਂ ਗੁਰੂ ਨਾਨਕ ਦੇ ਘਰ ਦੀ ਹਾਜ਼ਰੀ ਭਰਦੇ ਹਾਂ, ਉੱਥੇ ਜਾ ਕੇ ਕੁਝ ਚਿਰ ਸੇਵਾ ਸਿਮਰਨ ਕਰਦੇ ਹਾਂ, ਗੁਰੂ ਸਾਹਿਬਾਂ ਲਈ ਕੁਝ ਨਾ ਕੁਝ ਭੇਟਾ ਲੈ ਕੇ ਜਾਂਦੇ ਹਾਂ, ਤਾਂ ਗੁਰੂ ਸਾਹਿਬ ਜੀ ਸਾਡੀਆਂ ਹਾਜ਼ਰੀਆਂ ਸੱਚਖੰਡ ਵਿੱਚ ਪ੍ਰਵਾਨ ਕਰ ਲੈਂਦੇ ਹਨ ਅਤੇ ਸਾਰੀਆਂ ਦਾਤਾਂ ਆਪਣੇ ਸਿੱਖ ਅਤੇ ਸਾਰੀਆਂ ਦਾਤਾਂ ਆਪਣੀ ਸਿੱਖ ਦੀ ਝੋਲੀ ਦੇ ਵਿੱਚ ਪਾ ਦਿੰਦੇ ਹਨ। ਇਸ ਲਈ ਇਹ ਇੱਕ ਬਹੁਤ ਹੀ ਚੰਗਾ ਉਦਮ ਹੈ ਕਿ ਅਸੀਂ ਐਤਵਾਰ ਵਾਲੇ ਦਿਨ ਗੁਰੂ ਘਰ ਜਾ ਕੇ ਹਾਜ਼ਰੀ ਭਰ ਕੇ ਸੇਵਾ ਸਿਮਰਨ ਕਰਕੇ ਆਪਣੇ ਸਵਾਸਾਂ ਦਾ, ਆਪਣੇ ਜੀਵਨ ਦਾ ਦਸਵੰਧ ਗੁਰੂ ਜੀ ਦੇ ਲੇਖੇ ਵਿੱਚ ਲਾ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।